ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਤਿੰਨ ਹੀ ਵਹਿੜਾਂ ਵਾ ਬਾਈ ਦੇ ਕੋਲ, ਤੇ ਸਾਰੇ ਸੂਏ ਸਵਾਏ ਪਸ਼ੂ ਦਿਖਾਵਾਂਗੇ। ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਭੇਜ ਜੋ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ। ਤੇ ਉਧਰੋਂ ਝੋਟੀਆਂ ਤੋਂ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਕਰ ਲਓ।
ਇੱਧਰੋਂ ਨਾ ਕਰ ਲਈਏ, ਇੱਧਰ।
ਜਿੱਥੋਂ ਮਰਜ਼ੀ ਕਰ ਦੋ, ਕੋਈ ਨਹੀਂ।
ਚਲੋ ਆਜੋ ਉੱਧਰੋਂ ਸ਼ੁਰੂ ਕਰ ਲੈਂਦੇ।
ਐਂਡ ਤੋਂ
ਚੱਲ ਕਰਮਾਂ ਵਾਲੀਏ।
ਲਓ ਜੀ, ਪਹਿਲੇ ਨੰਬਰ ਤੇ ਬਈ ਇਹ ਝੋਟੀ ਬਾਰੇ ਦੱਸਿਓ। ਹਾਂ, ਕਿੰਨਾ ਸੂਆ ਸੂਈ ਆ?
ਇਹ ਜੀ ਝੋਟੀ ਦੂਜਾ ਸੂਆ ਸੂਈ ਜੋ।
ਅੱਛਾ ਜੀ।
ਤੇ ਹਾਂਜੀ, ਇਹਦਾ ਬੱਚਾ ਨਹੀਂ ਜੋ ਹੈਗਾ।
ਠੀਕ ਹੈ।
ਦੁੱਧ ਵੀ ਉਤਰਾ 9 ਕਿਲੋ ਹੋਊ, ਤੁਹਾਨੂੰ 8 ਦੀ ਗਾਰੰਟੀ ਦਾਂਗੇ।
ਕਿੰਨਾ? ਅੱਛਾ ਜੀ, ਤੇ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ, ਟਾਈਮ 2 ਕੁ ਮਹੀਨੇ, ਡੇਢ 2 ਮਹੀਨੇ ਹੋ ਹੀ ਗਏ।
ਠੀਕ ਹੈ। ਲਓ ਜੀ, 1.5 ਤੋਂ 2 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਤੇ 8 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਸਿਰ ਮੂੰਹ ਦੀ ਬਹੁਤ ਹੀ ਚੰਗੀ ਆ ਗਈ ਆ, ਨਿੱਕਾ ਨਿੱਕਾ ਜਿਹਾ ਸਿੰਗ ਆ, ਹੈ ਵੀ ਜੈਡ ਬਲੈਕ ਆ ਗਈ ਆ। ਤੇ ਸੂਈ ਨੂੰ ਬਾਈ ਕਹਿੰਦਾ ਕਿ 1.5 ਤੋਂ 2 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਕਰੋ ਜੀ ਚੈੱਕ, ਹੈ ਵੀ ਕੱਦ ਕਾਠ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਨਿੱਕਾ ਨਿੱਕਾ ਜਿਹਾ ਸਿੰਗ ਆ। ਤੇ ਦੂਜਾ ਸੂਆ ਸੂਈ ਤੇ ਮਿਲਕ ਵੈਨ ਵੀ ਬਹੁਤ ਹੀ ਚੰਗੀ ਲੱਗੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਸ਼ਾਨਦਾਰ ਆ। ਕੱਲਾ ਕੱਲਾ ਥਣ ਆ, ਇੱਧਰਲੀ ਸਾਈਡ ਤੋਂ ਜ਼ਰੂਰ ਦਿਖਾਉਂਦੇ ਮਿਲਕ ਵੈਨ ਤੇ ਥਣਾਂ ਦਾ ਸਾਈਜ਼ ਗਿਆ। ਕਰੋ ਜੀ ਚੈੱਕ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਜੀ ਜੀ, ਤੁਸੀਂ ਦੱਸ ਦਿਓ। ਚਲੋ ਬਾਕੀ ਝੋਟੀ ਤੇ ਬੱਚਾ ਹੋਵੇ ਤਾਂ ਜਿਹਨੂੰ ਮਰਜ਼ੀ ਵੇਚ ਦੀ ਜੀ।
ਹਾਂਜੀ ਹਾਂਜੀ, ਜਾਇਜ਼ ਹੀ ਕਰੀਏ ਆਪਾਂ।
ਹਾਂਜੀ, ਜਾਂ ਜੀ ਦੇ ਦਈਏ 70,000 ਦੀ।
70 ਦੀ?
ਹਾਂਜੀ।
ਹੋਰ ਕਰੀਏ ਮਾਣ ਤਾਨ, ਖੁੱਲ੍ਹਾ ਹੀ ਕਰ ਦਈਏ।
ਤੁਸੀਂ ਦੱਸ ਦਿਓ ਫਿਰ।
ਬਸ ਦੱਸ ਦੋ ਆ ਵੀ ਹਾਂ ਨਾ ਜਿੰਨੇ ਦੀ ਛੱਡ ਹੀ ਦੇਣੀ ਆ ਤੇ
ਦੱਸ।
65,000 ਦੀ ਹਾਂ ਨਾ ਦੇ ਦਾਂਗੇ, ਜਾਣ ਦੋ ਕੋਈ ਨਹੀਂ।
ਹਜ਼ਾਰ ਹੋਰ ਛੱਡ ਦੇ। ਲਓ ਜੀ, 64,000 ਦੀ ਆ ਤੇ ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਤੇ ਗਾਂਹ ਦੂਜੇ ਸੂਏ ਨੂੰ ਚਲੋ ਰੁਪਈਆ ਦੀ ਚੀਜ਼ ਬਣ ਜਾਣੀ ਆ। ਤੇ ਆ ਜਾਓ ਦੂਜੇ ਨੰਬਰ ਤੇ। ਆਹ ਝੋਟੀ ਭਾਜੀ ਕਿੰਨਵਾਂ ਸੂਆ ਸੂਈ ਆ?
ਇਹ ਜੀ ਮੂੰਹ ਹੈਗੀ ਜੋ 6 ਦੰਦ।
ਅੱਛਾ ਜੀ,
ਹਾਂਜੀ, ਸੂਆ ਪਹਿਲਾ ਗਿਣ ਲੇ, ਦੂਜਾ ਗਿਣ ਲੇ, ਬਾਕੀ ਇਹ ਦੁੱਧ 9-10 ਕਿਲੋ ਹੈ ਹਾਜ਼ਰ ਹੋਊਗਾ ਜੀ।
ਠੀਕ ਆ। ਇਹ ਬੋਲਾ ਹੈ ਕਿ ਜਾਂ ਦੁੱਧ ਹੋ ਗਿਆ?
ਦੁੱਧ ਹੀ ਲਾ ਲਓ ਜੀ।
ਦੁੱਧ।
ਦੁੱਧ ਹੋ ਗਿਆ। ਲਓ ਜੀ, ਦੁੱਧ 9 ਤੋਂ 10 ਲੀਟਰ ਜਿਹੜਾ ਤਿਆਰ ਆ।
ਹਾਂਜੀ,
ਕੱਦ ਕਾਠ ਬਹੁਤ ਹੀ ਚੰਗਾ ਤੇ ਥਣ ਵੀ ਸਪੈਸ਼ਲ ਲੱਗਾ ਐਨ ਨੋਕ ਵਾਲਾ ਥਣ, ਕੱਲਾ ਕੱਲਾ ਥਣ ਆ। ਖੋਲੋ ਬਾਈ ਜੀ, ਜਵਾਕ ਇਹਦੇ ਪਿੱਛੇ?
ਜਵਾਕ ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ। 6 ਦੰਦ ਝੋਟੀ ਤੇ ਕੱਦ ਕਾਠ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ। ਇਹ ਕਿੰਨਾ ਕੱਢੀ ਜਾਊ ਦੁੱਧ ਭਾਜੀ?
ਦੁੱਧ ਜੀ 12-13 ਕਿਲੋ ਤੇ ਕਰੀ ਜਾਊਗੀ ਜੀ।
ਠੀਕ ਆ, ਲਓ ਜੀ 12,
ਸਹੀ 9-10 ਕਿਲੋ ਹਾਜ਼ਰ ਹੋਣਾ, ਠੰਡਾ ਕਰਕੇ ਹੋਊਗਾ ਜੀ।
ਠੀਕ ਆ, ਲਓ ਜੀ 12-13 ਲੀਟਰ ਦੁੱਧ ਕੱਢੀ ਜਾਊਗੀ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਤੇ ਹੈ ਵੀ ਜੈਡ ਬਲੈਕ ਆ ਗਈ। ਤੇ ਨੋਕ ਵਾਲਾ ਥਣ ਤੁਹਾਨੂੰ ਪਤਾ ਕਿ ਚਵਾਈ ਚੁਈ ਨੂੰ ਬਹੁਤ ਹੀ ਚੰਗਾ ਵਾ।
ਚੋਣ ਤੇ ਬੜੀ ਪੋਲੀ ਇਹਦੇ।
ਠੀਕ ਹੈ, ਲਓ ਜੀ, ਇੱਧਰਲੀ ਸਾਈਡ ਤੋਂ ਵੀ ਜ਼ਰੂਰ ਦਿਖਾਉਂਦੇ ਹਾਂ, ਥਣਾਂ ਦਾ ਸਾਈਜ਼ ਗਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਜੇ। ਤੇ 12-13 ਲੀਟਰ ਦੁੱਧ ਕੱਢੀ ਜਾਊ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ। ਤੇ ਇਹਦਾ ਮੁੱਲ ਬਾਈ ਫਿਰ
ਹਾਂਜੀ ਵੀਰ ਜੀ, 1.5 ਦੀ ਦੇ ਦਈਏ।
1.5 ਦੀ ਕਰੀਏ ਜਾਇਜ਼ ਵੀ?
ਹਾਂਜੀ, ਜਾਂ ਤੁਸੀਂ ਦੱਸ ਦਿਓ,
ਲੱਖੋਂ ਅੰਦਰ ਕਰ ਦਈਏ, ਮੈਂ ਦੇਣਾ
ਦੱਸ ਦਿਓ ਤੁਸੀਂ।
ਦੋ ਛੱਡ ਦਈਏ ਅੰਦਰ।
ਹਾਂ ਨਾ, 95,000 ਦੀ ਦੇ ਦਾਂਗੇ। ਬਾਅਦ ਵਿੱਚ ਨਾ ਫੇਰ ਵੀਰ ਕਵੇ ਵੀ ਇੰਨੇ ਲੈ ਲਓ, ਇੰਨੇ ਲੈ ਲਓ।
ਠੀਕ ਠੀਕ ਹੈ। ਲਓ ਜੀ, 95,000 ਦੀ ਸੱਜਰ ਸੂਈ ਆ ਬਿਲਕੁਲ ਹੀ, ਤੇ ਥਣ ਥੁਣ ਵੀ ਸਪੈਸ਼ਲ ਲੱਗਾ ਵਾ, ਨੋਕ ਵਾਲਾ ਥਣ, ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ ਨਾ, ਇਹ ਤੁਹਾਨੂੰ ਦੱਸਿਆ। ਹਾਂਜੀ, ਬਾਕੀ ਕੱਦ ਵੇਖ ਲਓ ਝੋਟੀ ਦਾ।
ਤੇ ਆ ਜਾਓ ਤੀਜੇ ਨੰਬਰ ਤੇ। ਆਹ ਵਾਲੀ ਭਾਜੀ ਕਿਵੇਂ ਮੈਂ?
ਇਹ ਜੀ ਤੀਸਰਾ ਸੂਆ ਸੂਈ ਜੋ।
ਅੱਛਾ ਜੀ, ਤੇ ਦੁੱਧ ਕਿੰਨਾ ਕੁ?
ਹਾਂਜੀ, ਦੁੱਧ ਇਸ ਵਕਤ 10 ਤੋਂ ਬਾਹਰ ਹੋਊਗਾ, ਤੁਸੀਂ 10 ਲਾ ਕੇ ਚੱਲਿਓ।
ਠੀਕ ਆ, ਲਓ ਜੀ, 10 ਲੀਟਰ ਜਿਹੜਾ ਠੰਡਾ ਕਰਕੇ ਬਿਲਕੁਲ ਤਿਆਰ ਆ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ 14-15 ਕਿਲੋ ਤੇ ਮੈਂ ਕਰੀ ਜਾਊਂਗੀ।
ਠੀਕ ਹੈ, ਇਹਦੇ ਪਿੱਛੇ ਜਵਾਕ?
ਕੱਟਾ ਜੋ ਇਹਦੇ ਮਗਰ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ। ਤੇ ਖੋਲੋ ਬਾਈ ਜੀ, ਇਹਨੂੰ ਵੀ ਖੋਲ ਕੇ ਵਿਖਾਈਏ ਫਿਰ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਤੇ ਪੰਡਾਂ ਹੀ ਪਾਈਆਂ ਥੱਲੇ ਕਰਮ ਵਾਲੀ ਨੇ, ਤੇ ਚੱਡਾ ਚੁੱਡਾ ਵੀ ਬਹੁਤ ਹੀ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ। ਤੇ ਇਹ ਵੀ ਕੱਲੇ ਕੱਲਾ ਥਣ ਲੱਗਾ ਤੇ ਸੂਆ ਸੂਈ ਆ ਤੀਸਰਾ। ਕਰੋ ਜੀ ਚੈੱਕ, ਐਨ HF ਗਾਂ ਵਰਗਾ ਹੀ ਹਵਾਨਾ ਲਾਇਆ ਵਾ। ਤੇ ਆਹ ਵਾਲਾ ਜਵਾਕ ਇਹਦਾ ਮੇਲ ਕਾਫ, ਬਿਲਕੁਲ ਕਾਲੀ ਲੂਈ ਹੈ ਜਵਾਕ ਦੀ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਆ ਵੀ ਚੈੱਕ ਕਰਾਉਂਦੇ ਆਪਾਂ। ਠੀਕ ਹੈ ਜੀ, ਤੇ ਇਹਦਾ ਮੁੱਲ ਬਾਈ ਫਿਰ
ਇਹ ਜੀ 1.10 ਦੀ ਦੇ ਦਈਏ।
ਜਾਇਜ਼ ਕਰੀਏ ਵੀ।
ਤੁਸੀਂ ਦੱਸ ਦਿਓ ਜੀ।
ਇਹ ਵੀ ਜਾਣਦੇ ਹਾਂ ਨਾ ਜਿੱਥੇ ਛੋਟ ਹੀ ਕਰਨੀ।
ਹਾਂ ਨਾ, 1.5 ਦੀ ਦੇ ਦਈਏ।
ਇਹ ਵੀ ਕਰੀਏ, ਮੈਂ ਤਾਂ ਅੰਦਰ ਹੀ ਲੱਖੋਂ।
ਸੇਮ ਹੀ ਕਰ ਦਈਏ।
ਹਾਂਜੀ, ਸੇਮ ਧੱਕਾ ਹੈ ਨਾ।
ਨਹੀਂ, ਲੱਖੋਂ ਚੱਲ ਦੋ ਛੱਡ ਦੇ।
ਇਹ ਜੋੜੀ ਲਊਗਾ ਤੇ ਫਿਰ ਸੇਮ ਸੇਮ ਜਾਣ ਦਿਓ, ਫਿਰ ਹੋਰ ਵੀ ਮਾਣ ਤਾਨ ਹੋ ਜਾਊਗਾ 5000 ਦਾ।
ਠੀਕ ਹੈ, ਲਓ ਜੀ, ਜੇ ਕੋਈ ਵੀਰ ਭਰਾ ਜੋੜੀ ਲਊਗਾ ਤੇ ਫਿਰ ਹੋਰ ਵੀ ਮਾਣ ਤਾਨ ਬਾਈ ਕਹਿੰਦਾ ਕਿ 95 95 ਚੋਂ ਕਰਾਂਗੇ।
ਹਾਂਜੀ
ਤੇ ਉਹਦਾ ਜੇ ਸਿੰਗਲ ਸਿੰਗਲ,
ਉੱਦਾਂ
ਹਾਂਜੀ, ਸਿੰਗਲ ਸਿੰਗਲ ਚੱਲ ਜਾਣ ਦਿਓ ਵੀ 95 95 ਦੀਆਂ, ਸਿੰਗਲ ਸਿੰਗਲ 95 95 ਦੀ ਜਾਣ ਦਿਓ।
ਜੇ ਸਿੰਗਲ ਲੈਣ?
ਠੀਕ ਹੈ।
ਹਾਂਜੀ, ਉੱਦਾਂ ਜੇ ਜੋੜੀ ਲਊ ਤੇ ਫਿਰ ਮਾਣ ਤਾਨ ਹੋ।
ਠੀਕ ਹੈ, ਲਓ ਜੀ, 95,000 ਦੀਆਂ ਬਿਲਕੁਲ ਹੀ ਜਿਹੜਾ ਜਾਇਜ਼ ਭਾਅ ਵਾ, ਤੇ ਦੁੱਧ ਵੀ ਚਲੋ ਚੰਗਾ ਕੱਢੀ ਜਾਣਾ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ।
ਹਾਂਜੀ,
ਆ ਜਾਓ ਬਾਈ ਚੌਥੇ ਨੰਬਰ ਤੇ। ਆਹ ਭਾਜੀ ਵੈੜ ਬਾਰੇ ਦੱਸਿਓ।
ਇਹ ਜੀ ਪਹਿਲਾ ਸੂਆ ਵੱਛੀ ਸੂਈ ਜੋ, ਮੂੰਹ ਚਾਰ ਦੰਦ ਜੋ।
ਅੱਛਾ ਜੀ, ਕਿੰਨਾ ਜੇ ਕੋ ਇਸ ਟਾਈਮ ਦੁੱਧ?
ਹਾਂਜੀ, ਇਸ ਟਾਈਮ 10 ਕਿਲੋ ਹੋਊਗਾ, 9 ਕਿਲੋ ਜਿਸ ਤਰ੍ਹਾਂ ਮਰਜ਼ੀ ਲਾ ਲੇ।
ਠੀਕ ਜੀ।
ਠੀਕ ਹੈ, ਇਹਦੇ ਪਿੱਛੇ ਜਵਾਕ?
ਹਾਂਜੀ, ਇਹਦੇ ਮਗਰ ਵੱਛਾ ਜੋ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਪਹਿਲਾ ਹੀ ਸੂਆ, ਦੋ ਦੰਦ ਮੂੰਹੋਂ।
ਉਹ ਫਿਰ ਲਿਆਂਦਾ ਨਹੀਂ ਗਿਆ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਸੂਈ ਨੂੰ ਅੱਜ 10 ਕੁ ਦਿਨ ਹੋ ਗਏ ਆ, 10 12 ਦਿਨ।
ਠੀਕ।
ਠੀਕ ਹੈ, ਲਓ ਜੀ, 10 ਦਿਨ ਹੋਏ ਆ ਜੇ ਸੂਈ ਨੂੰ।
ਹਾਂਜੀ,
ਕੀ ਕਹਿੰਦੇ ਤੁਸੀਂ?
ਉਹ ਉੱਥੇ ਵੱਜਾ ਸੀ ਮੈਂ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਉਹ ਨਹੀਂ, ਉੱਥੇ ਦਿਖਾ ਦਾਂਗੇ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਇਹਨੂੰ ਵੀ ਵਿਖਾਈਏ।
ਖੋਲ ਦੋ।
ਲਓ ਜੀ, ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ ਤੇ ਥਣ ਭਾਂਡਾ ਵੀ ਚੰਗਾ ਲੱਗਾ ਇਹਨੂੰ, ਤੇ ਥਣ ਥੁਣ ਵੀ ਸਪੈਸ਼ਲ ਹਿਸਾਬ ਨਾਲ ਕੱਲਾ ਕੱਲਾ ਥਣ ਆ।
ਉਹ ਇਹ ਵਿਖਾ ਦਿਓ, ਹੁਣ ਵਿਖਾ ਦਈਏ।
ਵਿਖਾ ਦੋ, ਵਿਖਾ ਦੋ, ਕੋਈ ਨੀ।
ਲਓ ਜੀ, ਬਾਰਿਸ਼ ਜਿਹੜੀ ਚਾਲੂ ਆ ਤੇ ਆਹ ਵਾਲਾ ਦਾ ਜਵਾਕ ਜੇ ਮੇਲ ਕਾਫ। ਇਹ ਕਿੰਨਾ ਕੱਢੀ ਜਾਊਗੀ ਦੁੱਧ ਭਾਜੀ?
ਜੀ ਇਹ ਵੀ 11-12 ਕਿਲੋ ਤੇ ਕਰੀ ਜਾਊਗੀ ਜੀ। ਪਹਿਲਾ ਸੂਆ ਵੱਛੀ ਹੈ ਜੀ।
ਠੀਕ ਠੀਕ ਹੈ, ਠੀਕ ਹੈ। ਲਓ ਜੀ, 11 ਤੋਂ 12 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਣਾ ਉਹਨੇ। ਬਾਕੀ ਸੇਵਾ ਤੇ ਤੁਹਾਨੂੰ ਪਤਾ ਵਹਿੜਾਂ ਦੀ ਜਿੰਨੀ ਕੋਈ ਸੇਵਾ ਕਰ ਲਏ ਓਨਾ ਹੀ ਦੁੱਧ ਕੱਢੀ ਜਾਂਦੀਆਂ ਵਾ।
ਚਵਾਈ ਚਵੀ ਬੜੀ ਸਾਫ ਜੋ।
ਠੀਕ ਹੈ, ਤੇ ਇਹਦਾ ਮੁੱਲ ਬਾਈ ਫਿਰ
ਇਹ ਜੀ ਦੇ ਦਈਏ 35,000 ਦੀ।
ਇਹ ਕਰੀਏ ਮਾਨਤਾਨਾ
ਤੁਸੀਂ ਦੱਸ ਦਿਓ ਫਿਰ 30,000 ਦੀ ਦੇ ਦਈਏ,
ਨਹੀਂ ਅੰਦਰ ਕਰ ਦਈਏ ਤੀਓ
28,000 ਦੀ ਦੇ ਦਈਏ।
27 ਦੀ ਜਾਣ ਦੇ।
ਜਾਣ ਦੋ ਕੋਈ ਨਹੀਂ, ਜਾਂ ਕੋਈ ਫੋਨ ਲਾਊ ਵੀਰ ਭਰਾ ਕੋਈ ਨਹੀਂ, ਹੋਰ ਮਾਨ ਕਰ ਦਾਂਗੇ।
ਲਓ ਜੀ
ਹੁਣੇ ਕਰਦੇ ਪਰਾਂ, ਹੁਣੇ ਕਰਦੇ।
ਹਾਂਜੀ, 25,000 ਦੀ ਜੈਸ ਨੂੰ ਦੇ ਦਾਂਗੇ।
ਠੀਕ ਹੈ।
ਠੀਕ।
ਲਓ ਜੀ, 25,000 ਦੀ ਸੱਜਰ ਸੂਈ ਵੈੜ, ਬਿਲਕੁਲ ਹੀ ਇਤੋਂ ਪਰੇ ਰੱਬ ਦਾ ਨਾਂ ਹੀ ਹੈ, ਜਾਇਜ਼ ਹੈ ਮੁੱਲ।
ਹਾਂਜੀ,
ਤੇ ਬਾਈ ਪੰਜਵੇਂ ਨੰਬਰ ਤੇ ਵੈੜ, ਇਹ ਸੂਈ ਆ?
ਇਹ ਜੀ ਦੂਜਾ ਸੂਆ ਤੇ ਸੂਣੀ ਹੈ ਜੇ ਗੱਭਣ ਜੇ।
ਅੱਛਾ, ਗੱਭਣ ਆ। ਕਿੰਨਾ ਕੁ ਟਾਈਮ ਖੜਦੀ ਇਹਦੇ?
ਗੱਬਾ
ਟਾਈਮ 15-20 ਦਿਨ ਲੈ ਹੀ ਜਾਊਗੀ ਜੇ ਵੱਛੀ, ਅਜੇ ਸ਼ਾਇਦ ਨਿਕਲਣ ਡਿਆ ਜੋ।
ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ, ਦੁੱਧ 17-18 ਕਿਲੋ ਵਧੀਆ ਵੈੜ ਭਰੀ ਜਾਊਗੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਬੜਾ ਚੰਗਾ ਲੱਗਾ ਵਾ, ਜੇ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਦੇ, ਤੇ ਨਾੜਾਂ ਵੀ ਤੁਸੀਂ ਵੇਖ ਸਕਦੇ ਚੱਡੇ ਤੇ ਚੰਗੀਆਂ ਵਾ। ਖੋਲੋ ਬਾਈ ਜੀ ਇਹਨੂੰ ਵੀ। ਤੇ 17 18 ਲੀਟਰ ਪਹਿਲੇ ਸੂਏ ਕੱਢਿਆ ਇਹਨੇ ਬਾਈ?
ਹਾਂਜੀ, 15-16 ਕਿਲੋ ਚੋਂਦੇ ਰਹੇ ਆ ਤੇ ਐਤਕੀ 17-18 ਦੀ 17-18 ਕਿਲੋ ਤੇ ਵਧੀਆ ਕੱਢੀ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 16 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਪਹਿਲਾਂ ਨਹੀਂ ਕੱਢਿਆ ਵਾ। ਤੇ ਥਣ ਥੁਣ ਬਹੁਤ ਹੀ ਚੰਗਾ ਵਾ, ਤੇ ਹਵਾਨੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ।
ਲੈ ਆਓ। ਵਾਹਿਗੁਰੂ।
ਕਿੰਨੇ ਦਿਨ ਦੱਸਿਆ ਬਈ ਖੜਦੀ? 10 ਚ?
15-20 ਦਿਨ ਲੈ ਹੀ ਜਾਊਗੀ ਜੀ।
ਠੀਕ ਹੈ। ਲਓ ਜੀ,
15 ਵੀਹ।
ਹਾਂਜੀ, ਬਣ ਵੈੜ ਚੰਗੀ ਜਾਊਗੀ ਜੀ।
20 ਕੁ ਦਿਨ ਖੜਦੀ ਜੀ ਅਜੇ ਕਰਮ ਵਾਲੀ। ਠੀਕ ਹੈ ਜੀ। ਬਾਕੀ ਕੱਦ ਵਜਨ ਦੀ ਵੀ ਚੰਗੀ ਆ ਗਈ ਤੇ ਹੈ ਵੀ ਕ੍ਰੋਸ ਇਹਦੇ ਵਿੱਚ ਆ। ਤੇ ਇਹਨਾਂ ਦੀ ਚਲੋ ਫੈਟ ਕੁਆਲਿਟੀ ਵੀ ਚੰਗੀ ਤੇ ਦੁੱਧ ਨੂੰ ਵੀ ਚੰਗੀ ਆ। ਤੇ ਇਹਦਾ ਮੁੱਲ ਬਾਈ ਫਿਰ
ਜੀ 50,000 ਦੀ ਦੇ ਦਈਏ।
ਮਾਨ ਤਾਨ ਕਰਦੀ ਆ ਖੁੱਲੇ ਹੀ।
ਮਾਨ ਤਾਨ ਤੁਸੀਂ ਦੱਸ ਦਿਓ ਫਿਰ।
ਇਹ ਵੀ ਦੱਸ ਦੋ ਹਾਂ ਨਾ, ਜਿੱਥੇ ਛੱਡ ਹੀ ਦੇਣੀ, 200 ਰੁਪਈਆ ਛੋਟ ਜਿੱਚੋਂ ਕਰਨਾ।
2000 ਰੁਪਇਆ ਹੋਰ ਛੱਡ ਦਈਏ, 45,000 ਦੀ ਜੱਸ ਨੂੰ ਦੇ ਦਾਂਗੇ।
45 ਦੀ।
ਹਾਂਜੀ, ਤੇ ਜੇ ਕੋਈ ਜੋੜਾ ਲਊਗਾ ਤੇ ਹੋਰ ਮਾਨ ਤਾਨ ਹੋ ਜਾਊਗਾ ਜੀ।
ਠੀਕ ਆ। ਲਓ, ਠੀਕ ਆ। ਲਓ ਜੀ, 45,000 ਦੀ ਗੱਭਣ ਤਿਆਰ ਆ। ਬਾਕੀ ਮੌਕੇ ਤੇ ਬਾਈ ਮਾਨ ਤਾਨ ਵੀ ਜ਼ਰੂਰ ਕਰੂਗਾ। ਤੇ ਆਜੋ ਐਂਡ ਤੇ ਇੱਕ ਹੋਰ ਵੈੜ ਦਿਖਾਉਂਦੇ ਆ।
ਹਾਂਜੀ,
ਕਿਹੜੀ ਜੀ ਬਾਈ ਉਹ?
ਉਹ ਡੱਬੀ।
ਉਹ ਡੱਬੀ
ਇਹ ਸੂਈ ਆ?
ਇਹ ਜੀ ਸੂਈ ਜੋ ਤੇ ਮਹੀਨਾ ਇਹਨੂੰ ਬਣੀ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਤੇ ਗਾੜੀ ਵੀ ਆ ਉਹਨਾਂ ਦੀ ਕਿਸਮਤ ਵੇਖੀ ਜੀ ਹੁਣ।
ਅੱਛਾ,
ਦੁੱਧ ਕਿੰਨਾ?
ਦੁੱਧ ਇਸ ਟਾਈਮ 8 ਤੋਂ ਬਾਹਰ ਹੀ ਹੋਊ, 8 ਕਿਲੋ ਲਾ ਲਈ।
ਚੈੱਕ ਨਹੀਂ ਪਾਸ। ਠੀਕ ਆ। ਲਓ ਜੀ, ਕੱਦ ਵਜਨ ਬਹੁਤ ਹੀ ਚੰਗਾ ਆ ਗਿਆ। ਖੋਲੋ ਬਾਈ ਜੀ, ਖੋਲ ਕੇ ਇਹਨੂੰ ਵੀ ਬਾਹਰ ਤੋਰ ਦਈਏ। ਤੇ ਇੱਕ ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਬਣੀ ਨੂੰ ਵੀ ਹੋ ਗਿਆ ਵਾ। ਤੇ ਸੱਜਣ ਨੇ ਬਾਈ ਕਿੰਨਾ ਕੱਢਿਆ ਦੁੱਧ?
ਸੱਜਰ ਤੇ ਦੁੱਧ 14-15 ਕਿਲੋ ਕੱਢਦੀ ਰਹੀ ਆ। ਐਤਕੀ ਦੂਜਾ ਸੂਆ, ਪਹਿਲਾ ਹੀ ਸੂਆ ਜੋ, ਇਹ ਵੀ 6 ਦੰਦ ਆ ਮੂੰਹ।
ਠੀਕ ਹੈ, ਠੀਕ। ਲਓ ਜੀ, 6 ਦੰਦ ਵਹਿੜ ਨਵੀਂ ਬਿਲਕੁਲ ਅਜੇ, ਤੇ ਕੱਦ ਵਜਨ ਬਹੁਤ ਹੀ ਚੰਗਾ, ਫਾਰਮ ਵਾਲੀ ਵਹਿੜ ਆ। ਤੇ ਥਣ ਥੁਣ ਵੀ ਇਹਨੂੰ ਕੱਲਾ ਕੱਲਾ ਲੱਗਾ ਵਾ ਕਰਮ ਵਾਲੀ ਨੂੰ। ਤੇ ਮੌਕੇ ਤੇ ਜਿਹੜਾ 8 ਲੀਟਰ ਦੁੱਧ ਤਿਆਰ ਆ, ਤੇ ਇੱਕ ਮਹੀਨੇ ਦੇ ਆਸ-ਪਾਸ ਬਣੀ ਨੂੰ ਵੀ ਹੋ ਗਿਆ ਟਾਈਮ। ਤੇ ਬਾਕੀ ਬਾਈ ਨੇ ਚੈੱਕ ਪਾਸ ਨਹੀਂ ਕਰਾਈ। ਇਹਦਾ ਮੁੱਲ ਵੀਰ ਫਿਰ?
ਇਹਦਾ ਮੁੱਲ ਜੀ ਕਰਦੇ ਤੇ 35 ਜੋ, 30,000 ਦੀ ਦੇ ਦਈਏ।
ਅੱਛਾ ਜੀ, ਨਹੀਂ ਤੀਓ ਕਰੀਏ ਅੰਦਰ।
ਇਹ ਵੀ ਜਾਣਦੀ ਹੈ 25,000 ਦੀ।
ਪੰਜੀ ਦੀ?
ਹਾਂਜੀ।
ਹਜ਼ਾਰ ਹੋਰ ਛੱਡ ਦੇ।
ਜਾਣ ਦੋ ਕੋਈ ਨਹੀਂ, ਇਹ ਚਾਹੇ ਕੋਈ ਤਿੰਨੇ ਲਊ ਤੇ ਲੱਖ ਦੀਆਂ।
ਲਓ ਜੀ, ਤਿੰਨੇ ਹੀ।
ਹਾਂਜੀ।
ਲਓ ਜੀ, ਤਿੰਨੇ ਹੀ ਵਹਿੜਾਂ ਲੱਖ ਦੀਆਂ ਜੇ। ਉਸ ਹਿਸਾਬ ਨਾਲ ਕੋਈ ਵੀਰ ਭਰਾ ਵੀਰ ਨੂੰ ਲਾ ਕੇ ਫੋਨ ਤੇ ਕਰ ਲੈ ਕੰਟੈਕਟ। ਤੇ ਉਸ ਤਰ੍ਹਾਂ ਆਪਾਂ ਇਹ ਪਾਈ ਆ।
ਉਦਾਂ ਲੱਖ ਤੋਂ ਅੰਦਰ ਨਹੀਂ ਬਣਦੀਆਂ ਕਿਤੇ।
ਹਾਂਜੀ, ਉਦਾਂ 80 ਬਣਦਾ ਤੇ ਇਦਾਂ ਉਦਾਂ 80 ਬਣਦਾ ਜੇ ਨਾ
ਹੈਂ?
ਤਿੰਨਾਂ ਦਾ?
ਇਹਨਾਂ ਦਾ।
ਅੱਛਾ, ਦੋਵਾਂ ਦਾ।
ਹਾਂਜੀ, ਦੋਵਾਂ ਦਾ 80 ਬਣਦਾ ਜੋ।
ਹਾਂ।
ਮੰਨ ਲਓ 25 ਤੇ
45, ਪੰਜੀ ਤੇ 45 ਹੋ ਗਿਆ 70,
ਨਹੀਂ ਨਹੀਂ, ਘੱਟ ਬਣਦਾ ਏ। 70 ਬਣਦਾ, ਹਾਂਜੀ।
70 ਬਣਦਾ ਏ ਨਾ। ਆਹ ਤੇ ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਫਿਰ।
71 ਤੇ ਨਹੀਂ, 70 ਦੇ 95 ਬੰਨਾ ਤੇਰਾ ਸਾਰਾ ਤਿੰਨਾਂ ਦਾ ਜਿਹੜੇ ਹਿਸਾਬ ਨਾਲ
ਆਹ।
ਹਾਂਜੀ, 90 ਦੀਆਂ ਜਾਣ ਦੋ, ਕੋਈ ਨਹੀਂ, ਤਿੰਨੇ ਲਓ।
ਮੁੱਲ। ਲਓ ਜੀ, ਤਿੰਨੇ ਹੀ
ਹਾਂ।
ਹਾਂਜੀ।
90,000 ਦੀਆਂ ਜੇ।
ਭੁਲੇਖਾ ਲੱਗ ਗਿਆ ਥੋੜਾ ਬਹੁਤਾ, ਕੋਈ ਨਾ।
ਕੋਈ ਗੱਲ ਨਹੀਂ, ਭੁਲੇਖਾ ਲੱਗ ਵੀ ਜਾਂਦਾ ਵਾ, ਚਲੋ ਇਨਸਾਨ ਨੂੰ ਲੱਗਦਾ ਵਾ ਭੁਲੇਖਾ, ਤੇ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਆ ਵੀ ਚਲੋ ਇਨਸਾਨ ਗਲਤੀਆਂ ਦਾ ਪੁਤਲਾ ਵਾ।
ਹੂੰ। ਹਾਂਜੀ ਹਾਂਜੀ। ਹੂੰ।
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਹੀ ਨਿੱਕੇ ਨਿੱਕੇ ਰੇਟ ਹੁੰਦੇ ਆ ਗੁਰਭੇਜ ਵੀਰ ਦੇ। ਤੇ ਇੱਧਰ ਜਿਹੜੀਆਂ ਝੋਟੀਆਂ ਦਿਖਾਈਆਂ ਵੀ ਬਿਲਕੁਲ ਜਾਇਜ਼ ਭਾਅ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।